ਅੱਜ ਨਵੇਂ ਸਾਲ 2026 ਦੀ ਸ਼ੁਰੂਆਤ ਹੋ ਗਈ ਹੈ। ਇੱਕ ਪਾਸੇ ਜਿੱਥੇ ਪੂਰੇ ਦੇਸ਼ ਦੇ ਵਿੱਚ ਨਵੇਂ ਸਾਲ ਦੇ ਜਸ਼ਨ ਮਨਾਏ ਜਾ ਰਹੇ ਨੇ, ਪਰ ਦੂਜੇ ਪਾਸੇ ਕੁਝ ਲੋਕ ਅਜਿਹੇ ਹਨ ਜੋ ਉਡੀਕ ਕਰ ਰਹੇ ਹਨ ਕਿ ਉਹਨਾਂ ਨੂੰ ਦਿਹਾੜੀ ਲਈ ਲੈ ਕੇ ਜਾਵੇ ਅਤੇ ਚਾਰ ਪੈਸੇ ਆਉਣ ਅਤੇ ਪਰਿਵਾਰ ਦਾ ਗੁਜ਼ਾਰਾ ਕਰਨ। ਗੱਲ ਕਰ ਰਹੇ ਹਾਂ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ। ਮਜ਼ਦੂਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਠੰਡ ਜ਼ਿਆਦਾ ਹੋਣ ਕਾਰਨ ਕੰਮ ਘਟ ਗਏ ਨੇ। ਕਈ ਵਾਰ ਤਾਂ ਉਹਨਾਂ ਦੀ ਦਿਹਾੜੀ ਨਹੀਂ ਲੱਗਦੀ, ਕਈਆਂ ਨੂੰ ਤਾਂ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਆ, ਕੋਈ ਵੀ ਦਿਹਾੜੀ ਨਹੀਂ ਮਿਲੀ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪਰਿਵਾਰ ਦਾ ਵੀ ਗੁਜ਼ਾਰਾ ਔਖਾ ਹੋ ਜਾਂਦਾ ਹੈ। ਉਹਨਾਂ ਨਾਲ ਮੰਗ ਕੀਤੀ ਕਿ ਸਰਕਾਰ ਉਹਨਾਂ ਵੱਲ ਕੁਝ ਸੋਚੇ, ਉਹਨਾਂ ਲਈ ਕੋਈ ਖਾਸ ਸਹੂਲਤ ਦੇ ਤਾਂ ਜੋ ਆਪਣੇ ਪਰਿਵਾਰਾਂ ਦਾ ਉਹ ਵਧੀਆ ਗੁਜ਼ਾਰਾ ਕਰ ਸਕਣ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਇਹ ਮਜ਼ਦੂਰ।
ਮੇਰਾ ਨਾਮ ਕਰਮ ਸਿੰਘ ਹੈ ਜੀ, ਪਿੰਡ ਮੇਰਾ ਭਾਣਾ।
ਚਲੋ ਇਹ ਕੀ ਕਹਿਣਾ ਹੈਗਾ, ਇੱਕ ਤਾਂ ਮੌਸਮ ਚੇਂਜ ਹੈਗਾ ਤੇ ਠੰਡ ਵਿੱਚ ਹੈਗਾ, ਕੰਮ ਕਾਰ ਕਿਵੇਂ ਦਾ ਹੈਗਾ ਹੁਣ?
ਹਾਂਜੀ, ਕੰਮਕਾਰ ਦਾ ਬਹੁਤ ਮੰਦਾ ਹਾਲ ਆ ਜੀ। ਅੱਜ 4-5 ਦਿਨ ਹੋ ਗਏ ਦਿਹਾੜੀ ਇੱਕ ਨਹੀਂ ਲੱਗੀ ਹੈ, ਛੇਵਾਂ ਦਿਨ ਅੱਜ ਫੇਰ ਆ ਕੇ ਖੜੇ ਆ। ਮੌਸਮ ਦੇ ਕਾਰਨ ਕੋਈ ਕੰਮ ਨਹੀਂ ਮਿਲ ਰਿਹਾ ਸਾਨੂੰ ਜੀ, ਬੜਾ ਔਖਾ ਹੋਇਆ ਪਿਆ ਜੀ।
ਕਿੰਨੇ ਕੁ ਜਾਣੇ ਤੁਸੀਂ ਇੱਥੇ ਹੁੰਦੇ ਇੱਥੇ ਰੋਜ਼ਾਨਾ?
ਇੱਥੇ ਅਸੀਂ ਜੀ 100-150 ਬੰਦਾ ਹੀ ਆ, ਤੁਹਾਡੇ ਸਾਹਮਣੇ ਆ ਸਾਰੇ ਖੜੇ ਜੀ। ਕਿਸੇ ਬੰਦੇ ਦਾ ਕੋਈ ਰੁਜ਼ਗਾਰ ਨਹੀਂ ਸਾਡੇ ਕੋਲੇ।
ਤੇ ਕੋਈ ਕਾਰਡ ਵਗੈਰਾ ਇੱਥੇ ਬਣਦੇ ਤੁਹਾਡੇ ਕੰਮ ਲੇਬਰ ਕਿ ਨਹੀਂ?
ਨਾ ਜੀ, ਸਾਨੂੰ ਤਾਂ ਕੋਈ ਕਾਰਡ ਨਹੀਂ। ਜੇ ਕਾਰਡ ਬਣੇ ਵੀ ਆ ਜਿਨ੍ਹਾਂ ਦੇ, ਤੇ ਕੋਈ ਸਹੂਲਤ ਤਾਂ ਹੈ ਨਹੀਂ, ਇਕੱਲੇ ਕਾਗਜ਼ਾਂ 'ਚ ਹੀ ਕਾਰਡ ਆ।
ਹਾਂ,
ਹੁਣ ਗੱਲ ਐ ਆ ਨਾ ਬਈ, ਸਾਡੀ ਨਾ ਸੁਣੀ ਨਹੀਂ ਜਾਂਦੀ।
ਇੱਕ ਮਿੰਟ, ਕਾਰਨ ਕੀ ਰਹਿ ਜਾਂਦਾ ਵੀ ਕੰਮਕਾਰ ਤੁਸੀਂ ਦਿਹਾੜੀਆਂ ਦਾ ਮੰਗਦੇ ਹੋ, ਕੀ ਕਾਰਨ ਆ ਵੀ ਲੋਕੀ ਵੀ ਕਾਹਤੋਂ ਨਹੀਂ ਲੈ ਕੇ ਜਾਂਦੇ, ਕੀ ਕਾਰਨ ਮੰਨਦੇ ਹੋ?
ਸਰ ਤੁਹਾਨੂੰ ਆਪ ਨੂੰ ਪਤਾ ਜੀ, ਮੌਸਮ ਕਰਕੇ ਕੰਮ ਨਿਬੜਦਾ ਨਹੀਂ ਗਿਆ ਜੀ ਉਹਨਾਂ, ਇਸ ਕਰਕੇ ਕੋਈ ਲੈ ਕੇ ਨਹੀਂ ਆਉਂਦਾ।
ਹਾਂ, ਕੰਮ ਹਾਂ ਹਾਂ, ਤੇ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਸਰਕਾਰ ਨੂੰ ਕਹਿੰਦੇ ਆ ਜੀ ਸਾਨੂੰ ਕੋਈ ਨਾ ਕੋਈ ਰੁਜ਼ਗਾਰ ਦਿੱਤਾ ਜਾਵੇ ਜੀ। ਸਾਨੂੰ ਖੰਡ ਕਣਕ ਚੌਲ ਨਹੀਂ ਸਾਨੂੰ ਚਾਹੀਦੇਗੇ, ਸਾਨੂੰ ਰੁਜ਼ਗਾਰ ਚਾਹੀਦਾ।
ਮੇਰਾ ਨਾਂ ਦਰਸ਼ਨ ਸਿੰਘ ਆ ਜੀ।
ਦਰਸ਼ਨ ਜੀ, ਕੀ ਕਹਿਣਾ
ਇੱਥੇ ਅਸੀਂ ਸਵੇਰ ਤੋਂ ਖੜੇ ਆ 7 ਵਜੇ ਤੋਂ ਸ਼ਾਮ ਤੱਕ। ਕਈ ਵਾਰੀ ਨਹੀਂ ਵੀ ਦਿਹਾੜੀ ਆਉਂਦੀ, ਕਦੇ 5-5 ਦਿਨ ਨਹੀਂ ਲੱਗਦੀ ਦਿਹਾੜੀ। ਹੁਣ ਜੱਟ ਆ, ਉਹਨਾਂ ਦਾ ਜੇ ਕੋਈ ਵੀ ਫਸਲ ਮਰਦੇ ਸਾਰਾ ਦਿੰਦੇ ਆ, ਤੇ ਸਾਡੀਆਂ ਜਿਹੜੀਆਂ ਮਰਦਾ ਸਰਕਾਰ ਸਾਡੇ ਲਈ ਕਿਉਂ ਨਹੀਂ ਵੇਖ ਰਹੀ? ਠੀਕ ਆ, ਕੋਈ ਵੀ ਨਹੀਂ ਜੀ, ਕੋਈ ਵੀ ਨਹੀਂ।
ਤੇ ਸਰਕਾਰ ਕੋਈ ਵੀ ਸਹੂਲਤ ਨਹੀਂ ਦੇ ਰਹੀ ਤੁਹਾਨੂੰ ਕੋਈ?
ਜਿਹੜੀ ਖੰਡ ਚੌਲ ਆਉਂਦੀ ਉਹਨਾਂ ਦਾ ਕੀ ਬਣਦਾ? ਸੜੀ ਕਣਕ ਆਉਂਦੀ ਆ, ਉਹ ਜਵਾਕਾਂ ਜਵਾਕਾਂ ਵੀ ਨਹੀਂ ਖਾਂਦੇ ਗੇ, ਤੇ ਪਸ਼ੂਆਂ ਨੇ ਤਾਂ ਕੀ ਖਾਣੀ ਆ? ਹੈਂ,
ਕਿੰਨੇ ਰੋਜ਼ਾਨਾ ਹੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਖੜਦੇ ਨੂੰ ਆ ਕੇ, ਜਾਣੀ ਕਿ ਪਿਛਲੀ ਗੱਲ ਕਰੀਏ, ਸਾਲਾਂ ਦੀ ਗੱਲ ਕਰੀਏ ਤਾਂ?
ਸਾਲਾਂ ਦੀ ਗੱਲ ਕਰਕੇ ਤਾਂ ਸ਼ੁਰੂ ਤੋਂ ਇੱਥੇ ਹੀ ਖੜਦੇ ਆ। ਸਾਡੇ ਦਾਦੇ ਪੜਦਾਦੇ ਇੱਥੇ ਖੜਦੇ, ਜੇ ਸਾਨੂੰ ਕੁਝ ਮਿਲੇ ਤਾਂ ਫਿਰ ਕਿਉਂ ਖੜੀਏ? ਠੀਕ ਆ, ਹੁਣ
ਸਰਕਾਰ ਤਾਂ ਦਾਅਵੇ ਕਰ ਦਿੰਦੀ ਆ ਕਿ ਅਸੀਂ ਰੁਜ਼ਗਾਰ ਦਿੱਤੇ ਆ, ਉਹ ਕੀਤਾ ਗਰੀਬਾਂ ਵਾਸਤੇ, ਵੱਡੇ ਵੱਡੇ ਇਸ਼ਤਿਹਾਰ ਲਾ ਦਿੰਦੀ ਆ।
ਉਹ ਤਾਂ ਲਾ ਤਾਂ ਦਿੰਦੀ ਆ, ਉਹ ਇਹ ਵੀ ਦਿਖਾਉਣੇ ਦਿੱਤੇ ਕਿਹਨੂੰ ਆ?
ਹਾਂ।
ਉਹ ਤਾਂ ਵੱਡੇ ਲੈ ਜਾਂਦੇ ਨੇ, ਵੱਡੇ ਲੈ ਜਾਂਦੇ ਆ, ਤੇ ਅਸੀਂ ਇੱਥੇ ਖੜੇ ਤੇ ਖੜੇ ਆ। ਜਿਹੜੇ ਗਰੀਬ ਆ ਉਹ ਹੋਰ ਗਰੀਬ ਹੋਈ ਜਾਂਦੇ, ਅਮੀਰ ਹੋਰ ਅਮੀਰ ਹੋਈ ਜਾਂਦੇ ਆ। ਉਹ ਕਿਹੜੀ ਗੱਲ ਤੋਂ ਹੋ ਰਹੇ ਆ? ਸਾਨੂੰ ਤਾਂ ਕੁਝ ਮਿਲਦਾ ਨਹੀਂ, ਉਹਨਾਂ ਨੂੰ ਸਾਰਾ ਕੁਝ ਮਿਲਦਾ ਏ।